ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਕਾਕਾ ਜੀ ਸੋਲਰ ਮੰਡੀ ਡੱਬਵਾਲੀ ਤੋਂ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਸਾਡੇ ਕੰਪਨੀ ਕਾਕਾ ਜੀ ਸੋਲਰ ਕੰਨੀਓਂ ਕੀਤੇ ਸੋਲਰ ਇੰਸਟਾਲ, ਵਾਟਰ ਪੰਪ ਦੀ ਪਰਫਾਰਮੈਂਸ, ਪਾਣੀ ਦੀ ਪਰਫਾਰਮੈਂਸ, ਬਾਕੀ ਸਮਾਨ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹੈਗੇ। ਆਓ ਤੁਹਾਨੂੰ ਮਿਲਾਉਣੇ ਆ ਸਾਡੇ ਅਸਲ ਤੇ ਇਮਾਨਦਾਰ ਸੋਲਰ ਨਾਲ, ਜਿਸ ਨੂੰ ਕਿ ਅਸੀਂ ਸਰਤਾਜ ਨਾਮ ਦਾ ਨਾਮ ਦਿੱਤਾ ਹੈ, ਸਰਤਾਜ ਨਾਮ ਜੀ। ਸਰਤਾਜ ਨਾਮ ਦੀ ਕਿਸਾਨ ਭਰਾਵੋ ਦੇਖੋ, ਇਸ ਵਿੱਚ ਕੋਈ ਵੀ ਚੀਜ਼, ਕੋਈ ਸਟਿੱਕਰ ਮੋਹਰ ਨਹੀਂ ਆ। ਇਹ ਸਾਡੀ ਮਿਹਨਤ ਦਾ ਨਾਮ ਆ ਕਿਸਾਨ ਭਰਾਵੋ, ਮਿਹਨਤ ਦਾ ਨਾਮ, ਜਿਹਨੂੰ ਕਿ ਅਸੀਂ ਸਰਤਾਜ ਨਾਮ ਦਿੱਤਾ ਹੋਇਆ। ਤਾਂ ਕਿਸਾਨ ਭਰਾਵੋ, ਇਹ ਹੁੰਦਾ ਜੀ ਇਮਾਨਦਾਰੀ ਨਾਲ ਕੀਤਾ ਹੋਇਆ ਕੰਮ ਜੀ, ਜਿਸ ਵਿੱਚ ਕਿ ਸਾਡੀ ਕੰਪਨੀ ਕਾਕਾ ਜੀ ਸੋਲਰ ਕੰਨੀਓਂ ਊਰਜਾ ਮੰਤਰਾਲੇ ਤੋਂ ਪਾਸ ਕੀਤਾ ਹੋਇਆ ਸਟਰਕਚਰ ਲਗਾ ਰਹੇ ਹਾਂ, ਜੋ ਕਿ ਪੂਰੇ ਪੰਜਾਬ ਭਰ ਵਿੱਚ ਇੱਕੋ ਇੱਕ ਕੰਪਨੀ ਹੈ ਜੋ ਊਰਜਾ ਮੰਤਰਾਲੇ ਤੋਂ ਪਾਸ ਸਟਰਕਚਰ ਲਗਾ ਰਹੇ, ਜਿਹਨੂੰ ਕਿ ਕਿਸਾਨ ਤੋਂ ਕਦੇ ਵੀ ਜੰਗਾਲ ਨਾ ਪਊਗੀ। ਕਿਸਾਨ ਦੇ ਖੇਤ 'ਚ ਅਸਲ ਤੇ ਲੰਮਾ ਸਮਾਂ ਚੱਲਣ ਵਾਲਾ ਸਟਰਕਚਰ ਤੇ ਫੁੱਲ ਚਾਰ ਇੰਚੀ ਪ੍ਰੈਸ਼ਰ ਪਾਣੀ ਬਣਾ ਕੇ ਦੇਣ ਦੀ ਗਾਰੰਟੀ ਹੈ, ਜੋ ਕਿ ਤੁਹਾਡੇ ਸਾਹਮਣੇ ਹੈਗਾ। ਕਿਸਾਨ ਭਰਾਓ, ਕਿਸਾਨ ਦਾ ਅਸਲੀ ਧਨ ਜੋ ਕਿ ਹੈ ਸਟਰਕਚਰ ਤੇ ਅਤੇ ਸੋਲਰ ਪਲੇਟਾਂ ਦੇ ਲੱਗਦਾ, ਜੋ ਕਿ ਸਾਡੀ ਕੰਪਨੀ ਸਿਰੇ ਦਾ ਸਮਾਨ ਲਗਾ ਕੇ ਦੇ ਰਹੀ ਹੈ, ਸਾਡਾ ਸਰਤਾਜ ਮਾਡਲ ਜੀ। ਬਾਕੀ ਕਿਸਾਨ ਭਰਾ ਨਾਲ ਮਿਲਾਂਗੇ, ਉਹ ਦੇਣਗੇ ਜਾਣਕਾਰੀ ਉਹਨਾਂ ਨੂੰ ਆਪਣੀ ਕੰਪਨੀ ਕਾਕਾ ਜੀ ਸੋਲਰ ਦਾ ਕੀਤਾ ਕੰਮ ਕਿਸ ਤਰ੍ਹਾਂ ਦਾ ਲੱਗਿਆ। ਆਓ ਮਿਲਾਉਣੇ ਆ ਕਿਸਾਨ ਭਰਾ ਨਾਲ, ਦੇਣਗੇ ਜਾਣਕਾਰੀ। ਸਤਿ ਸ਼੍ਰੀ ਅਕਾਲ ਅੰਕਲ ਜੀ, ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਕਾਕਾ ਸੋਲਰ ਮੰਡੀ ਡੱਬਵਾਲੀ ਤੇ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਦਿਓਗੇ ਆਪਣੇ ਕਿਸਾਨ ਭਰਾ ਨੂੰ ਜਾਣਕਾਰੀ ਆਪਣੀ ਕਾਕਾ ਸੋਲਰ ਕੰਪਨੀ ਨੂੰ ਕੀਤਾ ਕੰਮ ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਹਾਂਜੀ। ਜ਼ਰੂਰ ਦੇਵਾਂਗੇ ਜੀ ਜਾਣਕਾਰੀ।
ਜੀ।
ਮੇਰਾ ਨਾਮ ਜੀ ਗੁਰਤੇਜ ਸਿੰਘ, ਪਿੰਡ ਰਾਇਕੇ ਕਲਾਂ।
ਜੀ। ਜੀ।
ਅਸੀਂ ਮੋਟਰ ਲਵਾਉਣੀ ਸੀ ਸੋਲਰ ਜੀ।
ਹਾਂਜੀ।
ਸਾਨੂੰ ਜਾਣਕਾਰੀ ਮਿਲੀ, ਇੱਥੇ ਸਾਡੇ ਪਿੰਡ ਦਾ ਮੁੰਡਾ ਸੀ, ਉਹਨੂੰ ਉਹ ਆਂਹਦਾ ਕਿ ਡੱਬਵਾਲੀ ਹੈ ਕਾਕਾ ਸੋਲਰ ਮੋਟਰਾਂ ਵਾਲਾ, ਤੇ ਤੁਸੀਂ ਉੱਥੇ ਚੱਲੋ, ਮੈਂ ਚੱਲਦਾ ਤੁਹਾਡੇ ਨਾਲ, ਸਮਾਨ ਕਿ ਉਹ ਭਾਰਾ ਲਾਉਂਦੇ ਆ।
ਜੀ। ਠੀਕ ਹੈ ਜੀ।
ਤੇ ਅਸੀਂ ਗਿੱਦੜਬਾਹਾ ਮਾਦੀ ਛੱਡੀ, ਫਿਰ ਉੱਥੇ ਡੱਬਵਾਲੀ ਨੂੰ ਗਏ ਜੀ।
ਜੀ।
ਜਿਹੜੀ ਜਿਹੜੀ ਸਾਡੇ ਨਾਲ ਉਹਨਾਂ ਨੇ ਜ਼ਬਾਨ ਕਰੀ ਸੀ ਪੂਰੀ ਕਰੀ ਹੈ ਜੀ। ਸਾਰਾ ਸਮਾਨ ਪੂਰਾ ਨਿੱਗਰ ਲਾਇਆ ਜੀ, ਭਾਰਾ ਲਾਇਆ।
ਠੀਕ ਠੀਕ ਹੈ ਜੀ।
ਤੇ ਇਹਦੇ 'ਚ ਕੋਈ ਸਾਨੂੰ ਦਿੱਕਤ ਨਹੀਂ ਆਉਂਦੀ। ਮੋਟਰ ਹੁਣ ਪਾਣੀ ਪੂਰਾ ਦਿੰਦੀ ਹੈ, ਮੰਨ ਕੇ ਚੱਲੋ ਦਿਹਾੜੀ 'ਚ ਤਿੰਨ ਕਿੱਲੇ ਭਰ ਦਿੰਦੀ ਹੈ।
ਠੀਕ ਹੈ ਜੀ, ਤਿੰਨ ਕਿੱਲੇ ਡੇਲੀ ਦੀ ਦਿਹਾੜੀ ਤੇ ਭਰਦੀ ਹੈ ਜੀ।
ਵਧੀਆ। ਹਾਂ, ਡੇਲੀ ਦਿਹਾੜੀ ਦੇ ਤਿੰਨ ਕਿੱਲੇ ਭਰ ਦਿੰਦੀ ਹੈ।
ਤੇ ਇਹ ਸਵੇਰ ਕਿੰਨੇ ਕੁ ਵਜੇ ਚੱਲਦੀ ਤੇ ਕਿ ਸਭ ਤੋਂ ਪਹਿਲਾਂ ਚੱਲਦੀ ਕਿਵੇਂ ਚ?
ਇਹ ਹੋਰ ਮੋਟਰਾਂ ਲੱਗੀਆਂ ਜੀ, ਹੋਰ ਮੋਟਰਾਂ ਦੇ ਨਾਲੋਂ ਡੂਢ ਘੰਟਾ ਪਹਿਲਾਂ ਚੱਲ ਪੈਂਦੀ ਹੈ ਤੇ ਡੂਢ ਘੰਟਾ ਬਾਅਦ ਚ ਬੰਦ ਹੁੰਦੀ ਹੈ, ਪਹਿਲਾਂ ਚੱਲ ਪੈਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸਮਾਨ ਬਹੁਤ ਮਜ਼ਬੂਤ ਹੈ, ਤੁਸੀਂ ਆਪ ਹੀ ਦੇਖ ਲਓ, ਉਹਨਾਂ ਦਾ ਵੇਖ ਲਓ, ਸਾਡਾ ਦੇਖ ਲਓ।
ਹਾਂਜੀ, ਹੋਰ ਮੋਟਰਾਂ ਜਿਵੇਂ ਤੁਹਾਡੇ ਲੱਗੀਆਂ ਗਈਆਂ ਹੋਰ ਬਜਾਜ ਦੀਆਂ ਕੰਪਨੀ ਦੀਆਂ, ਉਹਨਾਂ ਦੇ ਮੁਕਾਬਲੇ ਕਿਵੇਂ ਲੱਗਿਆ ਸਮਾਨ ਤੁਹਾਨੂੰ?
ਹਾਂ ਆ ਲੱਗੀਆਂ ਪਈਆਂ। ਹਾਂ ਹਾਂ ਦੇਖੋ, ਬਹੁਤ ਵਧੀਆ ਨਿੱਗਰ ਸਮਾਨ ਹੈ ਜੀ, ਸਾਨੂੰ ਤਾਂ ਸੰਤੁਸ਼ਟੀ ਹੈ ਸਮਾਨ 'ਚ।
ਪੂਰਾ ਮਨ ਖੁਸ਼ ਹੈ ਜੀ?
ਪੂਰਾ ਮਨ ਖੁਸ਼ ਹੈ ਜੀ, ਬਾਗੋ ਬਾਗ।
ਵਾਅਦੇ ਮੁਤਾਬਕ ਖਰੇ ਉਤਰੇ ਨੇ ਕਾਕਾ ਜੀ ਬਾਊ ਜੀ?
ਜਮਾ ਖਰੇ ਉਤਰੇ ਆ ਜੀ ਕਾਕਾ। ਮੈਂ ਤਾਂ ਨਾ ਵੀ ਲਵਾਓ ਉਹਦੀ, ਉੱਥੋਂ ਲਵਾਓ ਜਿਹਦਾ ਸਮਾਨ ਵਧੀਆ ਲਾਉਂਦਾ, ਚੰਗੀ ਲਾਉਂਦਾ, ਉੱਥੋਂ ਲਵਾਉਣ।
ਹਾਂਜੀ।
ਕਾਕਾ ਸੋਲਰ ਡੱਬਵਾਲੀ ਤੋਂ ਸਮਾਨ ਲਓ ਜਾ ਕੇ, ਵਿਸ਼ਵਾਸ ਹੈ ਜੀ ਸਾਡਾ ਤਾਂ, ਚਾਰ ਦਿਨਾਂ 'ਚ ਹੀ ਉਹਨਾਂ ਨੇ ਵਿਸ਼ਵਾਸ ਪੂਰਾ ਕਰਤਾ ਸੀ।
ਤੇ ਵਿਸ਼ਵਾਸ ਹੈ ਜੀ ਇੱਕ ਉੱਤੇ ਜੀ।
ਨਹੀਂ ਕਈ ਸਾਈ ਕਰ ਲੈਂਦੇ ਆ, ਵੀਹ ਵੀਹ ਦਿਨ ਆਉਂਦੇ ਨਹੀਂ, ਸਾਡੇ ਤਾਂ ਚੌਥੇ ਦਿਨ ਆ ਕੇ ਮੋਟਰ ਲਾਤੀ ਸੀ।
ਜੀ। ਹਾਂਜੀ। ਚਲੋ ਜੀ, ਬਹੁਤ ਵਧੀਆ ਗੱਲ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਅੰਕਲ ਜੀ, ਜੋ ਸੇਵਾ ਲਈ ਮੌਕਾ ਦਿੱਤਾ।
ਠੀਕ ਹੈ ਜੀ।
ਤਾਂ ਬਾਕੀ ਕਿਸਾਨ ਭਰਾਓ, ਜਿਸ ਤਰ੍ਹਾਂ ਅੰਕਲ ਜੀ ਨੇ ਆਪਦੇ ਜ਼ੁਬਾਨੀ ਦੱਸਿਆ ਕਾਕਾ ਜੀ ਸੋਲਰ ਬਾਰੇ, ਤਾਂ ਤੁਸੀਂ ਵੀ ਇੱਕ ਵਾਰੀ ਜ਼ਰੂਰ ਆਓ, ਸੇਵਾ ਦਾ ਮੌਕਾ ਦਿਓ, ਤਾਂ ਜੋ ਤੁਹਾਨੂੰ ਵੀ ਇਸ ਤਰ੍ਹਾਂ ਵਧੀਆ ਪੂਰਾ ਨਿੱਗਰ ਸਮਾਨ, ਪੂਰਾ ਫੁੱਲ ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਬਣਾ ਕੇ ਦੇਈਏ। ਬਾਕੀ ਆਓ ਇੱਕ ਵਾਰ ਫੇਰ ਤੁਹਾਨੂੰ ਪਾਣੀ ਦੇ ਦਰਸ਼ਨ ਕਰਾਉਣੇ ਆ, ਕਿੱਡਾ ਸੋਹਣਾ ਬਣਿਆ ਹੋਇਆ ਜੀ। ਹਾਂ ਜੀ। ਕਿਸਾਨ ਭਰਾਓ, ਇਹ ਹੁੰਦਾ ਹੀ ਅਸਲ ਵਿਸ਼ਵਾਸ ਤੇ ਖਰਾ ਉਤਰਨ ਵਾਲਾ ਕੰਮ ਤੋਂ, ਜੋ ਕਿ ਤੁਹਾਡੇ ਸਾਹਮਣੇ ਆਪਣੇ ਕਿਸਾਨ ਭਰਾ ਅੰਕਲ ਜੀ ਨੇ ਆਪਦੇ ਜ਼ੁਬਾਨੀ ਜਾਣਕਾਰੀ ਦਿੱਤੀ ਵੀ ਉਹਨਾਂ ਨੇ ਵੇਖਿਆ ਸਭ ਤੋਂ ਨਿੱਗਰ ਸਮਾਨ, ਪੂਰਾ ਹੈਵੀ ਸਮਾਨ ਲੱਗਿਆ ਹੋਇਆ ਹੈਗਾ।
ਸਹੀ ਹੈ, ਕੋਈ ਨੁਕਸ ਨਹੀਂ ਜੀ ਮੋਟਰ ਦੀ, ਕੋਈ ਨੁਕਸ ਹੀ ਨਹੀਂ ਮੋਟਰ ਦਾ।
ਬਾਕੀ ਪਾਣੀ ਦਾ ਫੁੱਲ ਪ੍ਰੈਸ਼ਰ ਚਾਰ ਇੰਚੀ ਪਾਣੀ ਹੈ। ਟਾਈਮਿੰਗ ਦਾ ਵੀ ਦੱਸਿਆ ਜਿਸ ਤਰ੍ਹਾਂ ਕਿ ਡੇਢ ਘੰਟਾ ਪਹਿਲਾਂ, ਡੇਢ ਘੰਟਾ ਬਾਅਦ ਚੱਲਦੀ ਹੈ। ਤਾਂ ਤੁਸੀਂ ਵੀ ਇੱਕ ਵਾਰੀ ਸੇਵਾ ਦਾ ਮੌਕਾ ਦਿਓ। Ganesh Tubewell Store, ਮੰਡੀ ਡੱਬਵਾਲੀ, ਕਾਕਾ ਹੀ ਸੋਲਰ, ਰੇਲਵੇ ਲਾਈਨ ਦੇ ਨਾਲ ਪੁਲ ਦੇ ਥੱਲੇ ਜੀ। ਆਓ ਤਾਂ ਇਸੇ ਤਰ੍ਹਾਂ ਬਣਾਈ ਰੱਖੋ ਪਿਆਰ। ਬਾਕੀ ਮਿਲਦੇ ਹਾਂ ਅਗਲੇ ਮੋਟਰਾਂ ਤੇ। ਧੰਨਵਾਦ ਜੀ।